ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਦੇਸੀ ਘਿਓ ਦੀਆਂ ਬਹੁਤ ਹੀ ਜ਼ਿਆਦੀਆਂ ਸੌਫਟ ਪਿੰਨੀਆਂ। ਪਿੰਨੀਆਂ ਨੂੰ ਬਣਾਉਣ ਵਾਸਤੇ ਇੱਥੇ ਆਪਾਂ ਸਭ ਤੋਂ ਪਹਿਲਾਂ ਅੱਧਾ ਕਿਲੋ ਦੇਸੀ ਘਿਓ ਲਿਆ ਹੈ। ਨਾਲ ਹੀ ਇੱਥੇ ਆਪਾਂ ਬੂਰਾ ਖੰਡ ਵੀ ਲਈ ਆ। ਜੇਕਰ ਬੂਰਾ ਖੰਡ ਨਾ ਹੋਵੇ ਤੁਸੀਂ ਘਰ ਵਿੱਚ ਹੀ ਪੀਸ ਕੇ ਬਣਾ ਲਓ। ਥੋੜ੍ਹਾ ਜਿਹਾ ਇੱਥੇ ਖੋਆ, ਨਾਰੀਅਲ ਦਾ ਬੁਰਾਦਾ ਤੇ ਕੁਝ ਡਰਾਈ ਫਰੂਟ ਲਏ ਨੇ। ਕੁਝ ਆਪਾਂ ਬਰੀਕ ਕੱਟ ਕੇ ਪਾਵਾਂਗੇ ਤੇ ਕੁਝ ਪੀਸ ਕੇ। ਇੱਕ ਕਿਲੋ ਆਪਾਂ ਇੱਥੇ ਵੇਸਣ ਲਿਆ ਹੈ। ਵੇਸਣ ਆਪਾਂ ਮੋਟਾ ਲਿਆ ਹੈ। ਮੋਟੇ ਵੇਸਣ ਦੀਆਂ ਪਿੰਨੀਆਂ ਬਹੁਤ ਹੀ ਜ਼ਿਆਦਾ ਟੇਸਟੀ ਬਣਦੀਆਂ ਨੇ। ਸਭ ਤੋਂ ਪਹਿਲਾਂ ਆਪਾਂ ਵੇਸਣ ਨੂੰ ਭੁੰਨ ਲਵਾਂਗੇ। ਆਪਾਂ ਵੇਸਣ ਨੂੰ ਬਿਨਾਂ ਘਿਓ ਤੋਂ ਇੱਕ ਵਾਰ ਭੁੰਨ ਲੈਣਾ ਹੈ। ਜਦੋਂ ਆਪਾਂ ਵੇਸਣ ਨੂੰ ਸੁੱਕਾ ਭੁੰਨਦੇ ਹਾਂ ਤੇ ਘਿਓ ਘੱਟ ਲੱਗਦਾ ਹੈ ਤੇ ਇੱਕ ਜਿਹੜਾ ਵੇਸਣ ਹੈ ਉਹ ਬਹੁਤ ਹੀ ਚੰਗੀ ਤਰ੍ਹਾਂ ਭੁੱਜ ਜਾਂਦਾ ਹੈ ਤੇ ਵੇਸਣ ਨੂੰ ਭੁੰਨਣ ਲਈ ਟਾਈਮ ਵੀ ਬਹੁਤ ਘੱਟ ਲੱਗਦਾ ਹੈ। ਇਸ ਕਰਕੇ ਤੁਸੀਂ ਇਹ ਤਰੀਕਾ ਜ਼ਰੂਰ ਵਰਤ ਕੇ ਵੇਖਿਓ। ਤੇ ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਜੇ, ਪਹਿਲੀ ਵਾਰ ਵੀਡੀਓ ਦੇਖਦੇ ਪਏ ਜੇ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ ਤੇ ਜੇਕਰ ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ। ਇਸ ਤਰੀਕੇ ਦੀਆਂ ਹੋਰ ਵੀ ਬਹੁਤ ਸਾਰੀਆਂ ਵੀਡੀਓਜ਼ ਤੁਸੀਂ ਇਸ ਚੈਨਲ ਤੇ ਦੇਖ ਸਕਦੇ ਜੇ। ਵੇਸਣ ਨੂੰ ਭੁੰਨਦਿਆਂ ਹੋਇਆਂ ਇੱਥੇ ਮੈਨੂੰ ਦਸ ਮਿੰਟ ਜਿੰਨਾ ਸਮਾਂ ਹੋ ਗਿਆ ਏ। ਦਸ ਕੁ ਮਿੰਟ ਹੀ ਆਪਾਂ ਇਹਨੂੰ ਹੋਰ ਭੁੰਨ ਲੈਣਾ ਏ। ਬਸ ਵੇਸਣ ਨੂੰ ਤੁਸੀਂ ਗੈਸ ਦੀ ਫਲੇਮ ਬਿਲਕੁਲ ਘੱਟ ਰੱਖ ਕੇ ਫੇਰ ਭੁੰਨਿਓ, ਬਹੁਤ ਹੀ ਚੰਗੀ ਤਰ੍ਹਾਂ ਭੁੱਜ ਜੇਗਾ। ਜੇਕਰ ਆਪਾਂ ਇਹਨੂੰ ਤੇਜ਼ ਗੈਸ ਕਰਕੇ ਭੁੰਨਾਂਗੇ ਤੇ ਵੇਸਣ ਨੇ ਭੁੱਜ ਤਾਂ ਜਲਦੀ ਜਾਣਾ ਏ, ਪਰ ਜਦੋਂ ਪਿੰਨੀ ਖਾਵਾਂਗੇ ਪਿੰਨੀ ਗਲੇ ਨੂੰ ਚਿਪਕਣੀ ਆ। ਸੋ ਇਸ ਗੱਲ ਦਾ ਤੁਸੀਂ ਧਿਆਨ ਰੱਖਿਓ। ਪੰਦਰਾਂ ਕੁ ਮਿੰਟ ਜਿੰਨਾ ਸਮਾਂ ਲੱਗਣਾ ਏ, ਵੇਸਣ ਚੰਗੀ ਤਰ੍ਹਾਂ ਭੁੱਜ ਜੇਗਾ। ਫਿਰ ਆਪਾਂ ਇਹਦੇ ਵਿੱਚ ਜੋ ਡਰਾਈ ਫਰੂਟ ਲਏ ਸੀ ਉਹਨਾਂ ਨੂੰ ਪੀਸ ਕੇ ਇਸ ਤਰੀਕੇ ਨਾਲ ਪਾ ਦੇਣਾ ਹੈ। ਨਾਲ ਹੀ ਆਪਾਂ ਜਿਹੜਾ ਨਾਰੀਅਲ ਦਾ ਬੁਰਾਦਾ ਸੀ ਉਹ ਵੀ ਪਾ ਦੇਣਾ ਹੈ। ਇਹ ਬਿਲਕੁਲ ਆਪਸ਼ਨਲ ਹੈ, ਤੁਸੀਂ ਇਕੱਲਾ ਵੇਸਣ ਭੁੰਨ ਕੇ ਵੀ ਪਿੰਨੀਆਂ ਬਣਾ ਸਕਦੇ ਜੇ, ਪਰ ਜਿੱਦਾਂ ਕਿ ਸਰਦੀਆਂ ਦਾ ਮੌਸਮ ਹੈ, ਡਰਾਈ ਫਰੂਟ ਤੋਂ ਬਗੈਰ ਕੋਈ ਵੀ ਚੀਜ਼ ਜਿਹੜੀ ਉਹ ਚੰਗੀ ਨਹੀਂ ਲੱਗਦੀ। ਬਾਕੀ ਇੱਕ ਗੱਲ ਹੋਰ, ਤੁਸੀਂ ਜਿਹੜੇ ਡਰਾਈ ਫਰੂਟ ਨੇ ਇਹਨਾਂ ਨੂੰ ਘਿਓ ਵਿੱਚ ਭੁੰਨ ਕੇ ਵੀ ਪਾ ਸਕਦੇ ਜੇ, ਪਰ ਜਿੱਦਾਂ ਕਿ ਆਪਾਂ ਵੇਸਣ ਨੂੰ ਸੁੱਕਾ ਭੁੰਨਿਆ ਏ, ਇਹਦੇ ਨਾਲ ਹੀ ਜੇਕਰ ਆਪਾਂ ਇਸ ਤਰ੍ਹਾਂ ਪੀਸ ਕੇ ਪਾ ਦਾਂਗੇ ਸਮੇਂ ਦੀ ਵੀ ਬਚਤ ਹੋ ਜਾਏਗੀ ਤੇ ਇਹ ਵੀ ਚੰਗੀ ਤਰ੍ਹਾਂ ਭੁੱਜ ਜਾਣਗੇ। ਹੁਣ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਘਿਓ ਪਾਵਾਂਗੇ। ਘਿਓ ਇੱਕ ਕਿਲੋ ਵੇਸਣ ਦੇ ਵਿੱਚ ਅੱਧਾ ਕਿਲੋ ਆਰਾਮ ਨਾਲ ਲੱਗ ਜਾਂਦਾ ਹੈ ਤੇ ਬਹੁਤ ਹੀ ਵਧੀਆ ਪਿੰਨੀਆਂ ਬਣ ਜਾਂਦੀਆਂ ਨੇ। ਬਾਕੀ ਤੁਸੀਂ ਘੱਟ ਵੱਧ ਵੀ ਕਰ ਸਕਦੇ ਜੇ। ਇੱਥੇ ਵੀ ਆਪਾਂ ਗੈਸ ਦੀ ਫਲੇਮ ਬਿਲਕੁਲ ਘੱਟ ਹੀ ਰੱਖਣੀ ਆ। ਸਭ ਤੋਂ ਮੇਨ ਪਿੰਨੀਆਂ ਦੇ ਵਿੱਚ ਵੇਸਣ ਨੂੰ ਹੀ ਭੁੰਨਣ ਦਾ ਕੰਮ ਹੁੰਦਾ ਏ। ਸੋ ਇੱਥੇ ਤੁਸੀਂ ਜ਼ਰੂਰ ਧਿਆਨ ਰੱਖਿਓ ਕਿ ਗੈਸ ਦੀ ਫਲੇਮ ਇੱਕਦਮ ਘੱਟ ਰੱਖਿਓ। ਬਾਕੀ ਬਚਿਆ ਹੋਇਆ ਘਿਓ ਪਾ ਕੇ ਆਪਾਂ ਇੱਕ ਵਾਰ ਘਿਓ ਨੂੰ ਚੰਗੀ ਤਰ੍ਹਾਂ ਮਿਲਾ ਕੇ ਤੇ ਦਸ ਕੁ ਮਿੰਟ ਇਸੇ ਤਰ੍ਹਾਂ ਹੀ ਭੁੰਨ ਲਵਾਂਗੇ।
ਇਹ ਪਿੰਨੀਆਂ ਨੂੰ ਬਣਾਉਣ ਦਾ ਬਹੁਤ ਹੀ ਸੌਖਾ ਤਰੀਕਾ ਹੈ। ਜੇਕਰ ਤੁਸੀਂ ਖੋਏ ਤੋਂ ਬਗੈਰ ਵੀ ਪਿੰਨੀਆਂ ਬਣਾਉਂਦੇ ਪਏ ਜੇ, ਇਸੇ ਤਰੀਕੇ ਨਾਲ ਵੇਸਣ ਨੂੰ ਭੁੰਨ ਕੇ ਤੇ ਬੁਰਾਦਾ ਖੰਡ ਜਿਹੜੀ ਹੁੰਦੀ ਆ ਉਹ ਆਪਾਂ ਇਹਦੇ ਵਿੱਚ ਮਿਕਸ ਕਰ ਦੇਣੀ ਆ। ਪਰ ਖੋਏ ਦੇ ਨਾਲ ਇਹਨਾਂ ਪਿੰਨੀਆਂ ਦਾ ਟੇਸਟ ਹੋਰ ਜ਼ਿਆਦਾ ਵੱਧ ਜਾਂਦਾ ਹੈ। ਘਿਓ ਨੂੰ ਚੰਗੀ ਤਰ੍ਹਾਂ ਮਿਲਾਤਾ ਹੈ। ਹੁਣ ਜਿਉਂ-ਜਿਉਂ ਆਪਾਂ ਵੇਸਣ ਨੂੰ ਭੁੰਨਦੇ ਜਾਵਾਂਗੇ, ਵੇਸਣ ਨੇ ਘਿਓ ਛੱਡਣਾ ਸ਼ੁਰੂ ਕਰ ਦੇਣਾ ਹੈ। ਜਦੋਂ ਵੇਸਣ ਭੁੱਜ ਜਾਂਦਾ ਹੈ, ਇਹਦੇ ਵਿੱਚੋਂ ਬਹੁਤ ਹੀ ਵਧੀਆ ਖੁਸ਼ਬੂ ਆਉਣ ਲੱਗ ਜਾਂਦੀ ਹੈ। ਬਾਕੀ ਜੇਕਰ ਤੁਸੀਂ ਵੇਸਣ ਦੀ ਥਾਂ ਤੇ ਆਟੇ ਦੀਆਂ ਪਿੰਨੀਆਂ ਬਣਾਉਂਦੇ ਪਏ ਜੇ, ਤਾਂ ਵੀ ਤੁਸੀਂ ਸੇਮ ਇਸੇ ਹੀ ਤਰੀਕੇ ਨਾਲ ਬਣਾਓਗੇ। ਹੁਣ ਇੱਥੇ ਵੇਸਣ ਨੂੰ ਆਪਾਂ ਘਿਓ ਪਾ ਕੇ ਵੀ ਦਸ ਮਿੰਟ ਭੁੰਨ ਲਿਆ ਹੈ ਤੇ ਤੁਸੀਂ ਦੇਖੋ ਇਹਨੇ ਘਿਓ ਛੱਡਣਾ ਵੀ ਸ਼ੁਰੂ ਕਰ ਦਿੱਤਾ ਹੈ। ਇਸ ਤਰ੍ਹਾਂ ਹੀ ਆਪਾਂ ਇਹਨੂੰ ਦੋ ਤਿੰਨ ਮਿੰਟ ਹੋਰ ਭੁੰਨ ਲਾਂਗੇ। ਜਦੋਂ ਵੇਸਣ ਨੂੰ ਭੁੰਨਦੇ ਪਏ ਜੇ, ਚਾਹੇ ਗੈਸ ਦੀ ਫਲੇਮ ਘੱਟ ਏ, ਪਰ ਇਹਨੂੰ ਲਗਾਤਾਰ ਆਪਾਂ ਹਿਲਾਉਂਦੇ ਜਾਣਾ ਏ। ਜੇਕਰ ਤੁਸੀਂ ਥੋੜ੍ਹਾ ਜਿਹਾ ਵੀ ਹਿਲਾਉਣਾ ਛੱਡ ਦਿੱਤਾ ਤੇ ਕੜਾਹੀ ਗਰਮ ਏ, ਵੇਸਣ ਬਹੁਤ ਜਲਦੀ ਸੜ ਜਾਏਗਾ। ਇੱਕ ਵਾਰ ਮੈਂ ਤੁਹਾਨੂੰ ਨੇੜੇ ਤੋਂ ਵਿਖਾਉਣੀ ਆ, ਵੇਸਣ ਨੇ ਕਾਫੀ ਘਿਓ ਛੱਡ ਦਿੱਤਾ ਹੈ। ਦੇਖੋ ਪਹਿਲਾਂ ਕਿੰਨਾ ਵੇਸਣ ਸੁੱਕਾ ਸੀ, ਪਰ ਇਹ ਜਿਉਂ-ਜਿਉਂ ਇਹਨੂੰ ਆਪਾਂ ਭੁੰਨਦੇ ਜਾਂਦੇ ਹਾਂ, ਇਹ ਘਿਓ ਛੱਡੀ ਜਾਂਦਾ ਹੈ। ਇਸੇ ਤਰ੍ਹਾਂ ਆਪਾਂ ਇਹਨੂੰ ਇੱਕ ਦੋ ਮਿੰਟ ਭੁੰਨ ਕੇ ਤੇ ਫਿਰ ਇਹਦੇ ਵਿੱਚ ਖੋਆ ਮਿਲਾ ਦਾਂਗੇ। ਮੈਂ ਇੱਥੇ ਜਿਹੜਾ ਖੋਆ ਲਿਆ ਏ, ਮੈਂ ਘਰ ਵਿੱਚ ਹੀ ਬਣਾਇਆ ਏ। ਤਿੰਨ ਕਿਲੋ ਦੁੱਧ ਦਾ ਇਹ ਖੋਆ ਸੀ ਤੇ ਤੁਸੀਂ ਆਪਣੇ ਅਕੋਰਡਿੰਗ ਖੋਆ ਘੱਟ ਵੱਧ ਵੀ ਪਾ ਸਕਦੇ ਜੇ, ਖੋਏ ਤੋਂ ਬਗੈਰ ਵੀ ਬਣਾ ਸਕਦੇ ਜੇ, ਪਰ ਖੋਆ ਕਾਫੀ ਜ਼ਿਆਦਾ ਠੰਡਾ ਹੋਣ ਕਾਰਨ ਜੰਮ ਚੁੱਕਾ ਹੈ। ਇਹਨੂੰ ਇਸ ਤਰੀਕੇ ਨਾਲ ਥੋੜ੍ਹਾ ਜਿਹਾ ਤੋੜ ਕੇ ਪਾ ਦਾਂਗੇ, ਜਿਹਦੇ ਨਾਲ ਇਹ ਛੇਤੀ ਵੇਸਣ ਵਿੱਚ ਮਿਕਸ ਹੋ ਜਾਂਦਾ ਹੈ ਤੇ ਇੱਕ ਇਹ ਵੀ ਹੈ ਕਿ ਥੋੜ੍ਹਾ ਜਿਹਾ ਖੋਆ ਭੁੱਜ ਵੀ ਜਾਂਦਾ ਹੈ। ਇਸ ਕਰਕੇ ਖੋਆ ਪਾਉਣ ਤੋਂ ਬਾਅਦ ਵੀ ਆਪਾਂ ਇਹਨੂੰ ਇੱਕ ਦੋ ਮਿੰਟ ਇਸੇ ਤਰ੍ਹਾਂ ਹੀ ਨਾਲੇ ਤੇ ਮਿਕਸ ਕਰ ਦਾਂਗੇ ਤੇ ਇੱਕ ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਇਹ ਮੈਂ ਖੋਏ ਦੀ ਵੀ ਕਲਿੱਪ ਤੁਹਾਨੂੰ ਦੱਸਦੀ ਪਈ ਹਾਂ ਕਿ ਮੈਂ ਤਿੰਨ ਕਿਲੋ ਦੁੱਧ ਵਿੱਚੋਂ ਇੰਨਾ ਖੋਆ ਬਣਾਇਆ ਸੀ। ਤੁਸੀਂ ਘਰ ਵਿੱਚ ਵੀ ਖੋਆ ਬਣਾ ਸਕਦੇ ਜੇ। ਜੇਕਰ ਤੁਸੀਂ ਖੋਏ ਬਣਾਉਣ ਦੀ ਵੀਡੀਓ ਵੇਖਣੀ ਆ ਤੇ ਉਹ ਵੀ ਮੈਂ ਐਂਡ ਤੇ ਤੁਹਾਨੂੰ ਦਿਖਾ ਦਾਂਗੀ, ਤੁਸੀਂ ਉਸ ਵੀਡੀਓ ਤੇ ਜਾ ਕੇ ਦੇਖ ਸਕਦੇ ਜੇ ਕਿ ਆਪਾਂ ਕਿਸ ਤਰੀਕੇ ਦੇ ਨਾਲ ਘਰ ਵਿੱਚ ਖੋਆ ਬਣਾ ਸਕਦੇ ਹਾਂ, ਜਿਹਦੇ ਨਾਲ ਖੋਆ ਲਾਲ ਵੀ ਨਹੀਂ ਹੁੰਦਾ ਤੇ ਬਾਰ-ਬਾਰ ਆਪਾਂ ਨੂੰ ਹਿਲਾਉਣਾ ਵੀ ਨਹੀਂ ਪੈਂਦਾ।
ਖੋਆ ਚੰਗੀ ਤਰ੍ਹਾਂ ਮਿਕਸ ਹੋ ਗਿਆ ਹੈ। ਹੁਣ ਇਹਦੇ ਵਿੱਚ ਜੋ ਆਪਾਂ ਇੱਥੇ ਬੂਰਾ ਖੰਡ ਲਈ ਸੀ ਉਹ ਪਾ ਦਾਂਗੇ। ਇੱਕ ਵਾਰ ਵਿੱਚ ਵੀ ਸਾਰੀ ਖੰਡ ਨਹੀਂ ਪਾਉਣੀ, ਥੋੜ੍ਹੀ ਥੋੜ੍ਹੀ ਕਰਕੇ ਪਾਵਾਂਗੇ। ਖੰਡ ਦੀ ਥਾਂ ਤੇ ਜੇਕਰ ਤੁਸੀਂ ਗੁੜ ਦੀ ਵਰਤੋਂ ਕਰਨੀ ਆ ਤੇ ਜਦੋਂ ਆਪਾਂ ਖੋਆ ਪਾਇਆ ਸੀ, ਖੋਆ ਮਿਲਾਉਂਦਿਆਂ ਸਾਰ ਹੀ ਆਪਾਂ ਇਹਦੇ ਵਿੱਚ ਗੁੜ ਵੀ ਪਾ ਦੇਣਾ ਹੈ, ਪਰ ਗੁੜ ਨੂੰ ਵੀ ਆਪਾਂ ਥੋੜ੍ਹਾ ਤੋੜ ਕੇ ਪਾਵਾਂਗੇ, ਬਹੁਤ ਜਲਦੀ ਗੁੜ ਮਿਕਸ ਹੋ ਜਾਂਦਾ ਹੈ। ਪਰ ਇੱਕ ਗੱਲ ਦਾ ਧਿਆਨ ਰੱਖਿਓ, ਗੈਸ ਬੰਦ ਕਰਕੇ ਫੇਰ ਹੀ ਆਪਾਂ ਇਹਦੇ ਵਿੱਚ ਖੰਡ ਜਾਂ ਗੁੜ ਮਿਲਾਉਣਾ ਹੈ। ਥੋੜ੍ਹੀ ਥੋੜ੍ਹੀ ਖੰਡ ਪਾ ਕੇ ਮਿਕਸ ਕਰਦੇ ਹੋਏ ਆਪਾਂ ਗਰਮ ਗਰਮ ਮਿਕਸਚਰ ਦੀਆਂ ਹੀ ਪਿੰਨੀਆਂ ਬਣਾਉਣੀਆਂ ਸ਼ੁਰੂ ਕਰ ਦੇਣੀਆਂ ਨੇ। ਤੁਹਾਨੂੰ ਇਹ ਪਿੰਨੀਆਂ ਬਣਾਉਣ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ ਪਈ ਆ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇੱਕ ਵਾਰ ਇਸ ਤਰੀਕੇ ਨਾਲ ਪਿੰਨੀਆਂ ਬਣਾ ਕੇ ਵੀ ਜ਼ਰੂਰ ਦੇਖਿਓ, ਬਹੁਤ ਹੀ ਘੱਟ ਸਮੇਂ ਦੇ ਵਿੱਚ ਬਣ ਜਾਂਦੀਆਂ ਨੇ ਪਿੰਨੀਆਂ। ਬਾਕੀ ਜੇਕਰ ਤੁਸੀਂ ਖੰਡ ਆਪਣੇ ਸਵਾਦ ਅਨੁਸਾਰ ਘੱਟ ਵੱਧ ਪਾ ਸਕਦੇ ਜੇ, ਪਰ ਮੈਂ ਇੱਥੇ ਖੰਡ ਜਿੰਨਾ ਖੋਆ ਲਿਆ ਸੀ ਓਨੀ ਹੀ ਲਈ ਆ। ਜਿਹੜੇ ਡਰਾਈ ਫਰੂਟ ਆਪਾਂ ਕੱਟ ਕੇ ਰੱਖੇ ਸੀ ਉਹ ਵੀ ਮਿਕਸ ਕਰ ਦਾਂਗੇ। ਡਰਾਈ ਫਰੂਟ ਵੀ ਆਪਾਂ ਇਸੇ ਤਰ੍ਹਾਂ ਮਿਲਾ ਦਾਂਗੇ। ਹੁਣ ਆਪਾਂ ਗਰਮ-ਗਰਮ ਵੇਸਣ ਦੀਆਂ ਹੀ ਪਿੰਨੀਆਂ ਬਣਾਉਣੀਆਂ ਸ਼ੁਰੂ ਕਰ ਦਾਂਗੇ। ਜਦੋਂ ਇਹ ਠੰਡਾ ਹੋ ਜਾਂਦਾ ਹੈ ਫਿਰ ਇਹਦੀਆਂ ਪਿੰਨੀਆਂ ਬਣਾਉਣੀਆਂ ਔਖੀਆਂ ਹੋ ਜਾਂਦੀਆਂ ਨੇ, ਇਸ ਕਰਕੇ ਨਾਲ ਦੀ ਨਾਲ ਹੀ ਪਿੰਨੀਆਂ ਬਣਾਉਣੀਆਂ ਸ਼ੁਰੂ ਕਰ ਦਿਓ। ਤੁਸੀਂ ਦੇਖੋ ਕਿੰਨੀਆਂ ਸੋਹਣੀਆਂ ਪਿੰਨੀਆਂ ਬਣਦੀਆਂ ਪਈਆਂ ਨੇ। ਘਿਓ ਵੀ ਇਹਦੇ ਵਿੱਚ ਇੱਕਦਮ ਸਹੀ ਸੀ, ਬਾਕੀ ਵੱਧ ਘੱਟ ਤੁਸੀਂ ਪਾ ਸਕਦੇ ਜੇ। ਜਿਸ ਤਰ੍ਹਾਂ ਮੈਂ ਇੱਕ ਪਿੰਨੀ ਬਣਾਈ ਆ ਇਸੇ ਤਰ੍ਹਾਂ ਹੀ ਸਾਰੀਆਂ ਹੀ ਪਿੰਨੀਆਂ ਬਣਾ ਕੇ ਆਪਾਂ ਤਿਆਰ ਕਰ ਲਾਂਗੇ। ਪਰ ਜੇਕਰ ਪਿੰਨੀਆਂ ਬਣਾਉਂਦੇ ਸਮੇਂ ਇਹ ਵੇਸਣ ਤੁਹਾਨੂੰ ਲੱਗਦਾ ਠੰਡਾ ਹੋ ਗਿਆ ਹੈ, ਤੁਸੀਂ ਥੋੜ੍ਹਾ ਜਿਹਾ ਇਹਨੂੰ ਗਰਮ ਕਰ ਸਕਦੇ ਜੇ। ਸਰਦੀਆਂ ਦਾ ਮੌਸਮ ਜਿਸ ਤਰ੍ਹਾਂ ਸ਼ੁਰੂ ਹੋ ਗਿਆ ਹੈ, ਆਪਾਂ ਇਹਨਾਂ ਪਿੰਨੀਆਂ ਨੂੰ ਕਾਫੀ ਸਮਾਂ ਸਟੋਰ ਕਰਕੇ ਰੱਖ ਸਕਦੇ ਹਾਂ, ਬਿਲਕੁਲ ਵੀ ਖਰਾਬ ਨਹੀਂ ਹੋਣਗੀਆਂ ਇਹ। ਪਿੰਨੀਆਂ ਦਾ ਸਾਈਜ਼ ਤੁਸੀਂ ਆਪਣੇ ਅਕੋਰਡਿੰਗ ਵੱਡਾ ਛੋਟਾ ਜਿਸ ਤਰ੍ਹਾਂ ਦਾ ਵੀ ਚਾਹੋ ਰੱਖ ਸਕਦੇ ਜੇ। ਤੇ ਤੁਸੀਂ ਦੇਖੋ ਇੰਨੇ ਕੁ ਵੇਸਣ ਨਾਲ ਕਿੰਨੀਆਂ ਜ਼ਿਆਦੀਆਂ ਪਿੰਨੀਆਂ ਬਣ ਕੇ ਤਿਆਰ ਹੋਈਆਂ ਨੇ। ਤੁਸੀਂ ਇਸ ਤਰੀਕੇ ਨਾਲ ਇੱਕ ਵਾਰ ਘਰ ਵਿੱਚ ਇਹ ਪਿੰਨੀਆਂ ਬਣਾ ਕੇ ਜ਼ਰੂਰ ਦੇਖਿਓ, ਬਹੁਤ ਹੀ ਸੌਖੇ ਤਰੀਕੇ ਨਾਲ ਬਹੁਤ ਹੀ ਜ਼ਿਆਦੀਆਂ ਇਹ ਸੌਫਟ ਜਿਹੀਆਂ ਪਿੰਨੀਆਂ ਬਣ ਕੇ ਤਿਆਰ ਹੋ ਜਾਂਦੀਆਂ ਨੇ। ਜੇਕਰ ਪਹਿਲੀ ਵਾਰ ਵੀ ਬਣਾਓਗੇ ਤੇ ਇੱਕਦਮ ਵਧੀਆ ਬਣਨਗੀਆਂ। ਬਾਕੀ ਵੀਡੀਓ ਚੰਗੀ ਲੱਗੀ ਆ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ ਸੀ, ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਜੀ ਇਸੇ ਤਰ੍ਹਾਂ ਦੀ ਇੱਕ ਹੋਰ ਵਧੀਆ ਜੀ ਵੀਡੀਓ ਦੇ ਨਾਲ।